ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਅੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀਪਾਰਾ ਅਮਰੈ ਦੁਸ਼ਟ ਸਭੈ ਤੁਮ ਖਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋ ਰੱਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨ ਤਹਾਂ ਜੋ ਵਰ ਚਹੋਂ ਸੋ ਤੁਮ ਤਹ ਪਾਉ ਸੇਵਕ ਸਿਖ ਹਮਾਰੇ ਤਾਰਿਐ ਹ ਚੁੰਚੁੰ ਸਤਰ ਹਮਾਰੇ ਮਾਰੈ ਮਾਦੀਐ ਹ ਆਪ ਹਸ ਦੇ ਮੁਝੈ ਉਭਰੀਐ ਮਰਨ ਕਾਲ ਕਾਤਰਾ ਸ ਨਿਵਰੀਐ ਹੂ ਜੋ ਸਦਾ ਹਮਾਰੇ ਪਛਾ ਸੇਰੀ ਅਸਤੂਜੁ ਕਰੇ ਹੋ ਰੱਛਾ ਰਾਖਲੇ ਮਹਾਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦ ਦੁਸ਼ਟਨ ਕਹੇ ਹੰਤਾ ਤੁਮ ਹੋ ਪਰਿਚ ਉਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪੱਥਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ देव दंत जच्छन उपजायो आद अंत एके एक अवतार सोई गुरु समझे हो हमारा नमस्कार तिसहि को हमारी सकल प्रजा जिन आप सवारी शिवकन को सब गुण सुख दियो सत्रन कोपल मोह बद कियो कट कट कै अंतर की जानत भला बुरा की पीर पहचानत चींटी तै कुंचर स्थूला सब पर कृपा दृष्ट कर फूला संतन दुख पाए ते दुखी सुख पाई साधन कहै सुखी एक एक की पीर पहचानै घट घट कै पट पट की जानै जब उदकरख करा करतार प्रजा तरत तब देहे अपारा जब आ करख करत हु कबहु तुम मैं मिलत देह तरसब हु जीते बदन शीष्ट सबत हारे आप अपनी बुज उचारै तुम सब हीते रहत निरालम जानत वेद पहेद अर आलम निरंकार रे बकानिलब ਆਦ ਅਨੀਲ ਅਨਾਦ ਅਸਮ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਭੇਵ ਨ ਪਾਵਰਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪੈਨ ਪੈਨ ਤੋਹ ਤੇਤੀ ਤੁਮਰਾ ਲਖਾ ਨ ਜਾਹੇ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ रंक पेहराव कहि पूपा अण्डज जेदज से तजकीनी उत्पुज खान बहु रचदीनी कहूं फूल राजा होए बैठा कहूं समट पेहो संग करिए कैठा सगरि शिष्ट दिखाये चंपव आद जुगाद स्वरूप स्वयं भव अब रक्षा मेरी तुम करो सिख अभार असिख संगरो दुष्ट जत उठवत उत्पता सकल मलेश करो रण कहता जे अस्तु तव सार नहीं परे ਤਿੰਨ ਕਹਿ ਦੁਸ਼ਟ ਦੁਖ ਤਵੈ ਮਰੈ ਪੁਰਖ ਜਵਨ ਪਗ ਪਰਹੇ ਤੇ ਹਾਰੇ ਤਿੰਨ ਕਹਿ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਪਟ ਨਹੀਂ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨ ਹਰਿਓ ਤਾਂ ਕੇ ਤਾਪ ਤਨਕ ਮਹਿ ਹਰਿਓ ਰਿੱਧ ਸਿੱਧ ਖਰਮੂ ਸਭ ਹੋਈ ਦੁਸ਼ਟ ਸਾਸਵੈ ਸਕੇ ਨਾ ਕੋਈ ਇਕ ਬਾਰ ਜਿਨ ਤੁਮੇ ਸਮਹਾਰਾ ਕਾਲ ਫਾਸਤੇ ਤਹੇਂ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤੇ ਹਾਰੀ ਆਪ ਹਾਥ ਦਇ ਲਿਹੋ ਬਹਾਰੀ ਸਰਬ othor moh ho sahayi ਦੁਸ਼ਟ ਦੋਖ ਤੇ ਲਿਹੋ ਬਚਾਈ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ اپنا جان کرو پرتیا امر دش سب تم کھاو آپ ہاتھ دہ موہے بچاو سخی بس مو رو پریوارا سیوک سکھ سب ہے کر دہ کر سب بیرن کو آج سنگری پورن ہوئے ہماری آسا تور پجن کی رہے پیاسا تمہیں چھڈ کوئی ابرنا تہ جو برچو سم تہ پاؤ سیوک سکھ ہمارے تاریہ ہے ਚੁੰਚਨ ਸਤਰ ਹਮਾਰੇ ਮਾਰਿਆ ਹੈ ਆਪ ਹਸ ਦੇ ਮੁਝੇ ਉਭਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੂ ਜੋ ਸਦਾ ਹਮਾਰੇ ਪਛਾ ਸਿਰਿ ਅਸ ਤੂਜੂ ਕਰੇ ਹੋ ਰੱਛਾ ਰਾਖਲੇ ਮਹ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮ ਹੋ ਪਰਿਚ ਉਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਥਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸਾ सकल काल का किया तमासा जवन काल जोगी शिव कियो वेदराज ब्रह्मा जो थियो जवन काल सब लोक सवारा नमस्कार है ताहे हमारा जवन काल सब जक्त बनायो देव दंत जछन उपजायो आद अंत एकै अवतार सोई गुरु समझे हो हमारा नमस्कार तिस ही को हमारी सकल प्रजा जिन आप सवारी शिवकन को सब गुण सुख दियो ستر کو پل موہب کی اتر کی جانت پلے برے کی پیر پچھانت چینٹی تر کر فولہ دکھ پائی تدن کہ پیر پچھانے کٹ کٹ کہ پٹ پٹ کی جانے جب اد کرک کرا کر تارا پرجا ترت تب دہارا جب آ کرخ کرت ہوں کب ہوں ਤੁਮ ਮਮੇ ਮਿਲਤੋ ਦੇਹ ਤਰਸਭੂ ਜੇਤੇ ਬਦਨ ਸੇਸ਼ਟ ਸਬਤ ਹਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਰਿਬਕਾ ਨਿਲਬ ਆਦ ਅਨੀਲ ਅਨਾਦ ਅਸਮ ਤਾਂ ਕਾ ਮੂਡ ਉਚਾਰਤ ਪਹਿਦਾ ਜਾਕੋ ਭੇਵਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ नरंकर का चीनतनेह पेव आप अपनी बुद्ध है जेती वर्णत पन्न पन्न तोह तेती तुमरा लखा ना जाहे पसारा कहबद सजा प्रथम संसार एकै रूप अनूप स्वरूपा रंग पेव राव कहि पूपा अण्डज जेरज सितज कीनी उत्पुज खान बहु रचदिनी कहूं फूल राजा होए बैठा कहूं सिमट पेहो सकरिय केठा सगरि शिष्ट दिखाये चंपव आद जुगात स्वरूप स्वयम् भव अब रक्षा मेरी तुम करो सिख अभार असिख संगरो दुष्ट जत उठवत उत्पत्ता सकल मलेश करो रण कहता जे अस्तु तव सर नहीं परे तिन कह दुष्ट दुखित भया दुख मरै पुरख जवन पग परहे तिहारे तिन कह तुम संकट सब तारै जो कल को एक बार तें है ताके काल निकट नहीं है, है रच्छा होए ताहि सब काला दुष्ट अरिष्ट तरै तत्काला कृपा दृष्ट तन जाय ने हरिओ ताके ताप तनक मह हरिओ रिद्ध सिद्ध खर्म मो सब होई दुष्ट साश्व सके ना कोई एक बार जिनत मेस महारा काल फास्ते ताहि अभारा जिन नर नाम ते हारो कहा दारिद्र दुष्ट दोख ते रहा खड्ग के तमे शरन तिहारी आप हाथ दे लेयो भारी सर्व ठोर मोह हो सहाय दुष्ट दुख ते ले हो बचाई पातशाही दशमी कबयो बाच बेनती चौपाई अमरी करो हाथ दय रक्षा पूर्ण होए चित की इच्छा तब चरण नमन रहे हमारा अपना जान करो प्रति पारा अमर दुष्ट सब तुम खावो आप हाथ दय मोहे बचावो सुखी बसै मोरो परिवार सेवक सिख सबह करतारा ਮੋ ਰੱਛਾ ਨਿਜ ਕਰਦਾ ਕਰੀਐ ਸਭ ਬੈਰ ਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਬਰ ਨ ਤਿਹਉ ਜੋ ਵਰ ਚਹੁ ਸੁ ਤੁਮ ਤਹਿ ਪਾਉ ਸੇਵਕ ਸਿਖ ਹਮਾਰੈ ਤਾਰਿਯ ਹੈ ਚੁੰਚੁੰ ਸਤਰ ਹਮਾਰੈ ਮਾਰਿਯ ਹੈ ਆਪ ਹਸ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੂ ਜੋ ਸਦਾ ਹਮਾਰੇ ਪਛਾ ਸੇਰੀ ਅਸਤੂਜੁ ਕਰੇ ਹੋ ਰੱਛਾ ਰਾਖਲੇ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮ ਹੋ ਪਰਿਚ ਉਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਥਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾ사 ਸਕਲ ਕਾਲ ਕਾ ਗਿਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ जवन काल सब लोक सवारा नमस्कार है ताहे हमारा जवन काल सब जक्त बनायो देव दंत जछन उपजायो आद अंत एकै अवतारा सोई गुरु समझे हो हमारा नमस्कार तिस ही को हमारी सकल प्रजा जिन आप सवारी शिवकन को सब गुण सुख दियो सत्रन कोपाल मोह बद कियो कट कट कै अंतर की जानत भला बुरा की पीर पहचानत چنٹی تنچر اثولا سپر کرپا دش کر فولا سنتن دکھ پائی دکھ پائی ساتھی ایک پیر پچانے جب اد کرک کرا کر تارا پرجا ترت تب دہارا جب آ کرخ کرت ہوں کب ہوں تم می ملت دہ تر سب ہوں جیتے بدن سیشٹ سب تار آپ اپنی بوجھ اچار তুম সব হি তে রহত নিরাలం জানত বেদpehদ অর আలం নিরংকার রে বকানল আদ অনিল অনাদ অসম তা কা মুড উচারত পেদা যাকো পেব না পাবত বেদা তা কা করপাহন অনুমানত মহা মুড কিছ পেদ না জানত মহা দেব কো কহত সদা শিব নিরংকার কা চিনত নেহ পেব আপ apni budh hai jeti barnat penn penn to hai teeti

दुष्ट जत उठवत उत्पत्ता सकल मलेश करोरण कहता जे अस्तु तव सर नहीं परे तिन कह दुष्ट दुखित भए मरै परख जबन पग परहे तिहारे तिन कह तुम संकट सब तारै जो कल को एक बार तें हैं ताके काल निकट नहीं है रक्षा होए ताही सब काला दुष्ट अरिष्ट तरै तत्काला कृपा दृष्ट तन जाय ने हरिओ ताके ताप तनक मह हरिओ ਰਿੱਦੁ ਸਿੱਧ ਖਰਮੋ ਸਭ ਹੋਈ ਦੁਸ਼ਟ ਸਾਸਵ ਸਕੇ ਨਾ ਕੋਈ ਏਕ ਬਾਰ ਜਨਤਮੈ ਸੁਮਹਾਰਾ ਕਾਲ ਫਾਸਤੇ ਤਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਬਹਾਰੀ ਸਰਬ othor ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸ਼ਟ ਸਭ ਤゥム ਖਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਭਹਿ ਕਰਤਾਰਾ ਮੋ ਰੱਛਾ ਨਿਜ ਕਰਦੇ ਕਰੀਐ ਸਭ ਬੈਰ ਨਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੇ ਛਾਡ ਕੋਈ ਅਬਰ ਨਾ ਤੇ ਹਉ ਜੋ ਵਰ ਚਹੁ ਸੁ ਤੁਮ ਤਹਿ ਪਾਉ ਸੇਵਕ ਸਿਖ ਹਮਾਰੇ ਤਾਰਿਯ ਹੈ ਚੁੰਚੁੰਨ ਸਤਰ ਹਮਾਰੇ ਮਾਰਿਯ ਹੈ ਆਪ ਹਥ ਦੇ ਮੁਝੈ ਉਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਖੂਜੋ ਸਦਾ ਹਮਾਰੇ ਪਛਾ ਸਿਰਿ ਅਸ ਤੂਜੂ ਕਰੇ ਹੋ ਰੱਛਾ ਰਾਖਲੇ ਮੈ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹ ਹੰਤਾ ਤੁਮਹੋ ਪਰੀਚ ਉਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾ사 ਸਕਲ ਕਾਲ ਕਾ ਗਿਆ ਤਮਾਸਾ ਜਵਨ ਕਾਲ ਜੋਗੀ ਸਿਰਿ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿ ਉਹ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੁਹਬਤ ਕੀਓ ਘਟ ਘਟ ਕੈ ਅੰਤਰ ਕੀ ਜਾਨਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦੇਸ਼ਟ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕਹਿ ਸੁਖੀ ਇਕ ਇਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰਤਾਰ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਅ ਕਰਖ ਕਰਤ ਹਉ ਕਬਹੁ ਤੁਮ ਮੈ ਮਿਲਤ ਦੇਹ ਤਰ ਸਭਹੁ ਜੇ ਤੇ ਬਦਨ ਸਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਰਿਬ ਕਾ ਨਿਰਲਭ ਆਦ ਅਨੀਲ ਅਨਾਦ ਅਸਮ ਤਾਂ ਕਾ ਮੂੜ ਉਚਾਰਤ ਪਹਿਦਾ ਜਾਕੋ ਪੇਵਨਾ ਪਾਵਤ ਵੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾਮੂੜ ਕਿਛ ਪੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪੈਨ ਪੈਨ ਤਹ ਤੇਤੀ ਤੁਮਰਾ ਲਖਾ ਨ ਜਾਹੇ ਪਸਾਰਾ ਕਹਿਬਿਦ ਸਜਾ ਪਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਕ ਪੇਵਰਾ ਕਹੀ ਪੂਪਾ ਅੰਡਜ ਜੇਦਜ ਸਿਤਜਕੀਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹੂ ਕੋਲ ਰਾਜਾ ਹੋਵੇ ਬੈਠਾ ਕਹੂ ਸਿਮਟ ਪਿਹੋ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਚੰਪਹਵ ਆਦ ਜੁਗਾਦ ਸਰੂਪ ਸਵੇਮ ਭਵ ਅਬ ਰਖਾ ਮੇਰੀ ਤੁਮ ਕਰੋ ਸਿੱਖ ਅਭਾਰ ਅਸਿੱਖ ਸੰਗਰੋ ਦੁਸ਼ਟ ਜਤੈ ਉਠ ਵਤ ਉਤਪਾਤਾ ਸਕਲ ਮਲੇਸ ਕਰੋ ਰਣ ਕਹਤਾ ਜੇ ਅਸਤੁਜ ਤਵ ਸਰ ਨਹੀਂ ਪਰੈ ਤਨ ਕੈ ਦੁਸ਼ਟ ਦੁਖਤ ਵੈ ਮਰੈ ਪੁਰਖ ਜਵਨ ਪਗ ਪਰਹਿ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਪਟ ਨਹੀਂ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨ ਹਰਿਓ ਤਾਂ ਕੇ ਤਾਪ ਤਨ ਕ ਮਹਿ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਸਹਿ ਸਕੇ ਨਾ ਕੋਈ ਏਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ दारिद दुष्ट दोख ते रहा खडग के तमै शरन तिहारी आप हाथ दए लेयो बिहारी सर्व ठौर मोह हो सहाय दुष्ट दोख ते लेहो बचाई पातशाही दशमी कबयो बाच बेनती चौपाई अमरी करो हाथ दए रक्षा पूर्ण होए चित की इच्छा तब चरण नमन रहे हमारा अपना जान करो प्रति पारा अमर दुष्ट सब तुम खावो ਆਪ ਹਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਭਹਿ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰ ਨਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੈ ਛਾਡ ਕੋਈ ਅਬਰ ਨਾ ਤਿਹਉ ਜੋ ਵਰਚਹੁ ਸੁ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੈ ਤਾਰਿਐ ਹ ਚੁਣ ਚੁਣ ਸਤਰ ਹਮਾਰੈ ਮਾਰਿਐ ਹ ਆਪ ਹਥ ਦੇ ਮੁਝੈ ਉਬਰੀਐ مرن کال کا تراس نیور سیری پیارے تم ہو پری چتردسکنتا کال پائے برہما بترا کال پائی سیبجو ابترا کال پائے کر بس پرکاشا سکل کال کا گیا تماشا جمن کال جو گیش کیو वेदराज ब्रह्मा जोथियो जवन काल सब लोक सवारा नमस्कार है ताहे हमारा जवन काल सब जक्त बनायो देव दंत जछन उपजायो आद अंत एकै अवतार सोई गुरु समझे हो हमारा नमस्कार तिसहि को हमारी सकल प्रजा जिन आप सवारी शिवकन को सब गुण सुख दियो सत्रन कोपल मुहबत कियो कट कट कै अंतर की जान پلے برے کی پیر پچھانت چینٹی تر اثھولا سپر کرپا دش کر فولہ سنتن دکھ پائی تدن کہ پیر پچھانے پٹ پٹ کانے جب اد کرک کرا کر تارا پرجا ترت تب دہارا جب آ کرخ کرت ہوں کب ہوں تم می ملت دہ تر سب ہوں جیتے بدن سیشٹ سب تارے आप अपनी बुज उचारै तुम सब ही ते रहत निरालम जानत वेद भेद अर आलम निरंकार रिबकानिलब आद अनिल अनाद असम ताका मूड उचारत जाको पेदा जाको पेव न पावत वेदा ताको करपाहन अनुमानत महामूड किछ पेद न जानत महादेव को कहत सदा शिव निरंकार का चीनत नह पेव आप अपनी बुद्ध है जेती ਬਰਨਤ ਪੈਨ ਪੈਨ ਤੋਹ ਤੇਤੀ ਤੁਮਰਾ ਲਖਾ ਨਾ ਜਾਹੇ ਪਸਾਰਾ ਕਹਿਬਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਹੁਰਾਵ ਕਹੀ ਪੂਪਾ ਅੰਡਜ ਜੇਰਜ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਪਿਹੋ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਚੰਪਹਵ ਆਦ ਜੁਗਾਦ ਸਰੂਪ ਸਵੇਮ ਭਵ अब रछा मेरी तुम करो सिख अभार असिख संगरो दुष्ट जत उठवत उत्पत्ता सकल मलेश करो रण कहता जे अस्तु तव सर नहीं परे तिन कै दुष्ट दुखत वाया मरै परख जवन पग परहे तिहारे ते तिन कै तुम संकट सब तारै जो कल को एक बार तें है ताके काल निकट नहीं है, है रछा होए ताहि सब काला दुष्ट अरिष्ट तरै तत्काला ਪਰ ਪਾਦਰਿਸ਼ਟ ਤਨ ਜਾਇ ਨ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਖਰਮੂ ਸਭ ਹੋਈ ਦੁਸ਼ਟ ਸਾਸਵ ਸਕੇ ਨ ਕੋਈ ਏਕ ਬਾਰ ਜਨਤ ਮੇਸ ਮਹਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਬਹਾਰੀ ਸਰਬ othor ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ